ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ ਵਾਲੇ ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਜੀ। ਹਾਂਜੀ, ਅੱਜ ਆਪਾਂ ਵੀਡੀਓ ਬਣਾ ਰਹੇ ਸੀਗੇ ਫੇਸ ਪੈਕ ਵਾਸਤੇ। ਜਿਵੇਂ ਹੁਣ ਗਰਮੀ ਆ, ਗਰਮੀ ਦੇ ਵਿੱਚ ਟੈਨਿੰਗ ਵਗੈਰਾ ਹੋ ਜਾਂਦੀ ਹੈ, ਤਾਂ ਆਪਾਂ ਆਪਣੀ ਸਕਿਨ ਨੂੰ ਕਿਸ ਤਰ੍ਹਾਂ ਘਰ ਵਿੱਚ ਹੀ ਕੇਅਰ ਕਰ ਸਕਦੇ ਹੈਗੇ। ਤੇ ਚਲੋ ਜੀ, ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ, ਬਣਾਉਣੇ ਆ ਫੇਸ ਪੈਕ। ਦੱਸਦੇ ਹਾਂ ਤੁਹਾਨੂੰ ਕੀ ਕੀ ਚੀਜ਼ਾਂ ਪੈਣਗੀਆਂ ਤੇ ਉਹ ਵੀ ਆਪਣੇ ਘਰ ਵਿੱਚ ਹੀ ਮਿਲ ਜਾਣਗੀਆਂ ਜ਼ਿਆਦਾ ਤਾਂ। ਤੇ ਦੇਖਦੇ ਹਾਂ, ਚਲੋ ਜੀ ਆਜੋ ਬਣਾਈਏ ਵੀ ਆਪਾਂ ਫੇਸ ਪੈਕ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਇਹ ਵਾਲੀ ਮੁਲਤਾਨੀ ਮਿੱਟੀ, ਤੇ ਸੈਕਿੰਡ ਆਪਾਂ ਨੂੰ ਚਾਹੀਦਾ ਗੁਲਾਬ ਜਲ ਜੀ, ਇੱਕ ਆਪਾਂ ਨੂੰ ਚਾਹੀਦਾ ਵਿਟਾਮਿਨ ਈ ਦਾ ਕੈਪਸੂਲ, ਇੱਕ ਆਪਾਂ ਨੂੰ ਚਾਹੀਦਾ ਜੀ ਕੱਚਾ ਦੁੱਧ। ਚਲੋ ਆਪਾਂ ਪੈਕ ਬਣਾਈਏ ਹੁਣ। ਹਾਂਜੀ, ਦੋ ਚਮਚ ਆਪਾਂ ਪਾ ਰਹੇ ਸੀਗੇ ਮੁਲਤਾਨੀ ਮਿੱਟੀ ਦੇ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਗੁਲਾਬ ਜਲ ਜੀ। ਇਹਨੂੰ ਮਿਕਸ ਕਰ ਲਾਂਗੇ। ਗੁਲਾਬ ਜਲ ਆਪਾਂ ਥੋੜਾ ਹੀ ਪਾ ਰਹੇ ਹਾਂ ਕਿਉਂਕਿ ਆਪਾਂ ਇਹਨੂੰ ਜ਼ਿਆਦਾ ਤਾਂ ਕੱਚੇ ਦੁੱਧ ਦੇ ਨਾਲ ਹੀ ਮੈਲਟ ਕਰਾਂਗੇ, ਉਹਦੇ ਨਾਲ ਹੀ ਘੋਲਾਂਗੇ। ਇੱਕ ਪਾਵਾਂਗੇ ਆਪਾਂ ਵਿਟਾਮਿਨ ਈ ਦਾ ਕੈਪਸੂਲ ਜੀ। ਤੇ ਆਪਾਂ ਪਾਵਾਂਗੇ ਇਹਦੇ ਵਿੱਚ ਕੱਚਾ ਦੁੱਧ, ਆਪਾਂ ਲੋੜ ਦੇ ਮੁਤਾਬਕ ਪਾ ਸਕਦੇ ਹਾਂ ਤਾਂ ਕਿ ਆਪਣਾ ਪੇਸਟ ਵਧੀਆ ਬਣ ਜੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਜੀ। ਜੇ ਤੁਸੀਂ ਕੱਚਾ ਦੁੱਧ ਨਹੀਂ ਪਾਉਣਾ ਚਾਹੁੰਦੇ ਤਾਂ ਸਿਰਫ ਗੁਲਾਬ ਜਲ ਨਾਲ ਵੀ ਇਹਨੂੰ ਘੋਲ ਕੇ ਲਗਾ ਸਕਦੇ ਹੋ, ਤੇ ਨਹੀਂ ਆਪਾਂ ਕੱਚਾ ਦੁੱਧ ਵੀ ਪਾ ਸਕਦੇ ਹਾਂ। ਤੇ ਥੋੜ੍ਹਾ ਜਿਹਾ ਆਪਾਂ ਹੋਰ ਦੁੱਧ ਪਾ ਲਈਏ ਤਾਂ ਕਿ ਪੇਸਟ ਥੋੜ੍ਹਾ ਜਿਹਾ ਹੋਰ ਹੋ ਜੇ। ਹਾਂਜੀ, ਆਪਾਂ ਘੋਲ ਇਸ ਤਰ੍ਹਾਂ ਬਣਾ ਲੈਣਾ ਤੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਈ ਜਾਣਾ ਜਿੰਨਾ ਟਾਈਮ ਆਪਣਾ ਘੋਲ ਵੀ ਐਵੇਂ ਬਿਲਕੁਲ ਸੌਫਟ ਨਾ ਹੋ ਜਾਏ, ਆਪਾਂ ਫੇਸ ਤੇ ਲਗਾ ਸਕੀਏ, ਵੀ ਇੰਨਾ ਕੀ ਪਤਲਾ ਕਰਨਾ।
ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ ਵੀ ਗਿਰੀ ਜਾਵੇ ਉਹ। ਇਹਨੂੰ ਆਪਾਂ ਫੇਸ ਤੇ, ਨੈਕ ਤੇ, ਬਾਹਾਂ ਤੇ ਆਪਾਂ ਲਗਾ ਸਕਦੇ ਹੈਗੇ। ਜਿੱਦਾਂ ਹੁਣ ਅਸੀਂ ਰੋਜ਼ ਮਸਤੂਆਣਾ ਸਾਹਿਬ ਜਾਂਦੇ ਹਾਂ ਜੀ, ਧੁੱਪ ਬਹੁਤ ਹੁੰਦੀ ਹੈਗੀ, ਤਾਂ ਸ਼ਾਮ ਨੂੰ ਰੋਜ਼ ਡੇਲੀ ਜਾਈਦਾ ਗਾ, ਅਤੇ ਆਪਾਂ ਫਿਰ ਦਿਨ 'ਚ ਇੱਕ ਵਾਰ ਇਹ ਪੈਕ ਜ਼ਰੂਰ ਲਗਾਉਣੇ ਹੈਗੇ ਤਾਂ ਕਿ ਸਕਿੰਨ ਵੀ ਠੀਕ ਰਹੇ ਅਤੇ ਆਪਾਂ ਬਾਬਾ ਜੀ ਦੇ ਦਰਸ਼ਨ ਵੀ ਐਵੇਂ ਤਰ੍ਹਾਂ ਕਰਦੇ ਰਹੀਏ, ਰੋਜ਼ ਹੀ ਜਾਂਦੇ ਰਹੀਏ ਅਤੇ ਇੱਕ ਤਰ੍ਹਾਂ ਦੀ ਸੈਰ ਵੀ ਹੋ ਜਾਂਦੀ ਹੈਗੀ। ਅਤੇ ਆਪਾਂ ਕੋਈ ਜਿੰਮ ਵਗੈਰਾ ਕੁਛ ਨਹੀਂ ਜੁਆਇਨ ਕਰਦੇ ਹੈਗੇ ਅਤੇ ਆਪਾਂ ਸੈਰ ਹੀ ਸ਼ੁਰੂ ਕੀਤੀ ਹੈਗੀ ਐਵੇਂ। ਨਾਲ ਤਾਂ ਆਪਾਂ ਬਾਬਾ ਜੀ ਦੇ ਜਾ ਆਉਣੇ ਹੈਗੇ ਅਤੇ ਨਾਲੇ ਆਪਣੀ ਸੈਰ ਹੋ ਜਾਂਦੀ ਆ। ਅਤੇ ਬਾਕੀ ਆਪਾਂ ਇੱਕ ਮਹੀਨੇ ਬਾਅਦ ਤੁਹਾਨੂੰ ਰਿਜ਼ਲਟ ਦੱਸਾਂਗੇ ਆਪਣੀ ਸਿਹਤ ਦਾ ਕਿੰਨਾ ਕੁ ਫਰਕ ਪਿਆ। ਅਤੇ ਹੁਣ ਆਪਾਂ ਇਹਨੂੰ ਫੇਸ 'ਤੇ ਲਗਾ ਕੇ ਦਸ ਮਿੰਟ ਵਾਸਤੇ ਰੱਖ ਸਕਦੇ ਹਾਂ। ਦਸ ਮਿੰਟਾਂ ਬਾਅਦ ਇਹ ਜਦ ਸੁੱਕ ਜਾਂਦਾ ਤਾਂ ਆਪਾਂ ਵਾਸ਼ ਕਰ ਸਕਦੇ ਹਾਂ ਜੀ ਇਹਨੂੰ। ਅਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਜੀ, ਮੈਂ ਤਾਂ ਇਹੀ ਲਗਾਉਣੀ ਆ। ਬਾਕੀ ਜਿਹੜੇ ਤੁਸੀਂ ਹੁਣੇ ਵੀਡੀਓ ਵੇਖ ਕੇ ਤੁਸੀਂ ਇਹ ਪੈਕ ਬਣਾ ਕੇ ਲਗਾਓਗੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਫਰਕ ਪਿਆ। ਅਤੇ ਬਾਕੀ ਇੱਕ ਗੱਲ ਹੋਰ, ਜੇ ਕਈ ਵਾਰ ਕੁਝ ਮੇਰੀਆਂ ਭੈਣਾਂ ਨੂੰ ਦੁੱਧ ਵਗੈਰਾ ਤੋਂ ਹੁੰਦਾ ਵੀ ਉਹਨਾਂ ਦਾ ਦੁੱਧ ਨਾਲ ਰੰਗ ਕਾਲਾ ਹੋ ਜਾਂਦਾ ਜੋ ਉਹ, ਤਾਂ ਇਹਦੇ ਵਿੱਚ ਤੁਸੀਂ ਦਹੀਂ ਵੀ ਪਾ ਸਕਦੇ ਹੋ ਜੀ।
ਇਹਨੂੰ ਤੁਸੀਂ ਬਰੱਸ਼ ਦੀ ਮਦਦ ਨਾਲ ਵੀ ਲਾ ਸਕਦੇ ਹੋ ਤੇ ਆਪਣੇ ਹੱਥ ਨਾਲ ਵੀ ਲਗਾ ਸਕਦੇ ਹੋ। ਮੈਂ ਤਾਂ ਜ਼ਿਆਦਾ ਹੱਥ ਨਾਲ ਹੀ ਲਾਉਣੀ ਹੁੰਦੀ ਹਾਂ। ਇਹਨੂੰ ਅਸੀਂ ਆਪਾਂ ਉੱਪਰ ਨੂੰ ਹੀ ਇਸ ਤਰ੍ਹਾਂ ਲਗਾਵਾਂਗੇ। ਤੇ ਆਪਾਂ ਨੂੰ ਅੱਖਾਂ ਦੇ ਨੇੜੇ ਨੂੰ ਬਿਲਕੁਲ ਵੀ ਨਹੀਂ ਲਗਾਉਣਾ ਹੈਗਾ, ਕਿਉਂਕਿ ਇੱਥੇ ਆਪਣੇ ਆਈਜ਼ ਦੇ ਨੀਚੇ ਇਹ ਵਾਲੀ ਸਕਿਨ ਬਹੁਤ ਜ਼ਿਆਦਾ ਹੁੰਦੀ ਹੈ। ਜੇ ਟਾਈਟ ਹੋ ਜਾਂਦੀ ਹੈ ਤਾਂ ਇਹਦੇ ਨਾਲ ਵੀ ਜ਼ਿਆਦਾ ਰਿੰਕਲ ਵਗੈਰਾ ਵੀ ਆ ਜਾਂਦੀਆਂ ਨੇਗੀਆਂ। ਇਸ ਲਈ ਇਹਨੂੰ ਅੱਖਾਂ ਤੋਂ ਦੂਰ ਰੱਖਣਾ ਜੀ। ਹਾਂਜੀ, ਹੁਣ ਆਪਾਂ ਫੇਸ ਵਾਸ਼ ਕਰ ਲਿਆ ਸੀ, ਤੁਸੀਂ ਰਿਜ਼ਲਟ ਦੇਖ ਸਕਦੇ ਹੋਗੇ ਕਿੰਨਾ ਵਧੀਆ ਆਏਗਾ। ਤੇ ਬਸ ਇਸ ਤੋਂ ਬਾਅਦ ਆਪਾਂ ਲਾਉਣਾ ਜੀ ਵੀ ਐਲ ਸੀ ਸੀ ਦਾ ਲੋਸ਼ਨ, ਸਨਸਕਰੀਨ ਲੋਸ਼ਨ ਆਪਾਂ ਇਹੀ ਲਾਉਣੇ ਆ ਜੀ। ਜ਼ਿਆਦਾ ਪ੍ਰੋਡਕਟ ਕੋਈ ਵੀ ਅਪਲਾਈ ਨਹੀਂ ਕਰਦੇ ਹੈਗੇ, ਬਸ ਇੰਨੀ ਕੁ ਕੁਆਂਟਿਟੀ 'ਚ ਇਹ ਵਾਲਾ ਲਾ ਲੈਂਦੇ ਆਪਾਂ ਫਿਰ ਸਨਸਕਰੀਨ ਲੋਸ਼ਨ ਜੀ। ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। Thank you ਜੀ।